ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਵੀ ਪੰਜਾਬੀਓ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਹੋਸਟ Ranjit Benipal ਤੇ ਤੁਸੀਂ ਜੁੜੇ ਹੋ ਸਾਡੇ ਪੇਜ ਕੇਵਲ ਸੱਚ ਦੇ ਨਾਲ। ਦੋਸਤੋ, ਅੱਜ ਜਿਹੜਾ ਮੁੱਦਾ ਉਹੀ ਮੁੱਦਾ ਪੁਰਾਣਾ, ਕਹਿੰਦੇ ਵੀ ਜਿਹੜਾ ਪੁਰਾਣਾ ਰੋਗ ਹੋਵੇ ਉਹਦੀ ਚੀਸ ਤਾਂ ਪੈਂਦੀ ਹੀ ਪੈਂਦੀ ਆ। ਪੁਰਾਣੀ ਸੱਟ ਲੱਗੀ ਹੋਵੇ ਜਦੋਂ ਪੂਰਾ ਚੱਲਦਾ ਚੀਸ ਤਾਂ ਉੱਠਦੀ ਹੀ ਉੱਠਦੀ ਆ। ਉਹੀ ਮੁੱਦਾ ਆਪਣਾ ਤਾਂ ਪੋਸਤ ਦੀ ਖੇਤੀ, ਅਫੀਮ ਦੀ ਖੇਤੀ ਲਾਗੂ ਕਰਨੀ ਚਾਹੀਦੀ ਹੈ ਸਰਕਾਰ ਨੂੰ। ਲਾਗ ਹੁਣ ਅੱਜ ਜਿਹੜਾ ਮੇਰਾ ਮੁੱਦਾ ਦੋਸਤੋ ਇਹ ਤਾਂ ਥੋੜ੍ਹਾ ਜਿਹਾ ਹਟ ਕੇ ਆ। ਮੈਂ ਹੁਣ ਇਹ ਵੀਡੀਓ ਕਿਉਂ ਬਣਾਈ ਹੈ ਦੋਸਤੋ? ਮੈਨੂੰ ਬਹੁਤ ਮੈਸੇਜ ਆਉਂਦੇ ਨੇ ਦੋਸਤਾਂ ਨੇ, ਮੇਰੇ ਫੋਲੋਅਰਸ ਨੇ ਜਿੰਨੇ, ਉਹਨਾਂ ਦੇ ਕਮੈਂਟ ਵੀ ਆਉਂਦੇ ਨੇ, ਮੈਨੂੰ ਮੈਸੇਜ ਵੀ ਆਉਂਦੇ ਨੇ ਇਨਬਾਕਸ ਦੇ ਵਿੱਚ, ਮੈਨੂੰ ਫੋਨ ਵੀ ਆਉਂਦੇ ਨੇ, WhatsApp 'ਤੇ ਵੀ ਫੋਨ ਆਉਂਦੇ ਨੇ ਵੀ ਵੀਰ ਯਾਰ ਮੁੱਦੇ ਤੋਂ ਭਟਕ ਗਿਆ ਤੁਸੀਂ, ਜਨਰਲ ਨੌਲੇਜ ਦੀਆਂ ਵੀਡੀਓ ਚਲੋ ਬਣਾਈ ਜਾਓ, ਕਹਿੰਦੇ ਵੀ ਤੁਸੀਂ ਕਦੇ ਇਸ ਮੁੱਦੇ 'ਤੇ ਹੁਣ ਬੋਲਦੇ ਹੀ ਨਹੀਂ। ਹਾਲਾਂਕਿ ਸਾਡਾ ਵੀਰ ਆ ਡਾਕਟਰ ਰਣਜੀਤ ਸਿੰਘ ਤੇ ਇਨਸਾਫ ਟੀਮ ਵਾਲਾ ਜੱਗਾ ਵੀਰਾ ਮੁਕਤਸਰ ਤੋਂ, ਉਹ ਬਕਾਇਦਾ ਇਸ ਮੁੱਦੇ 'ਤੇ ਬੋਲਦੇ ਰਹਿੰਦੇ ਨੇ। ਤੇ ਮੇਰੀ ਵੀ ਖੈਰ ਗਲਤੀ ਆ ਦੋਸਤੋ, ਮੈਂ ਇਹ ਮੁੱਦੇ 'ਤੇ ਬੋਲਣੋਂ ਥੋੜ੍ਹਾ ਹਟ ਗਿਆ ਸੀਗਾ ਕਿਉਂਕਿ ਹੋਰ ਵੀਡੀਓਜ਼ ਮੈਂ ਬਣਾ ਲੈਂਦਾ ਸੀਗਾ, ਪਰ ਅੱਜ ਮੈਂ ਇਸ ਮੁੱਦੇ 'ਤੇ ਸਪੈਸ਼ਲ ਬੋਲ ਰਿਹਾ। ਭਗਵੰਤ ਮਾਨ ਵੀਰੇ, ਹੱਥ ਜੋੜਦੇ ਹਾਂ, ਸੁਣ ਲੈ ਇਸ ਮੁੱਦੇ ਬਾਰੇ ਬੈਠ ਕੇ ਡਿਸਕਸ਼ਨ ਕਰ ਲੈ ਯਾਰ। ਤੂੰ ਸੱਦ ਲਾ ਜਿਹੜੇ ਮਾਹਰ ਨੇ ਉਹਨਾਂ ਨੂੰ ਸੱਦ ਲਾ, ਤੇ ਜਿਹੜੇ ਸਮਾਜ ਦੇ ਵਿੱਚ ਰਹਿੰਦੇ ਨੇ ਸਾਡੇ ਵਰਗਿਆਂ ਨੂੰ ਪੁੱਛ ਲੈ, ਜਿਹੜੇ ਅਸੀਂ ਵੀਡੀਓਜ਼ ਬਣਾਉਂਦੇ ਹਾਂ ਮੁੱਦੇ 'ਤੇ, ਵੀ ਆਪਦੇ ਮੰਤਰੀਆਂ ਨੂੰ ਸਪੈਸ਼ਲ ਤੌਰ 'ਤੇ ਪੁੱਛ ਲਾ। ਕੇਰਾਂ ਮਾੜੀ ਜਿਹੀ ਆਵਾਜ਼ ਉਠਾਈ ਤੀ ਪਠਾਨ ਮਾਜਰਾ ਸਾਹਿਬ ਨੇ, ਹਨਾ, ਜਦ ਥੋੜ੍ਹੇ ਸਾਨੂੰ ਆਸ ਹੋ ਗਈ ਸੀਗੀ ਵੀ ਹਨਾ ਵੀ ਇਹ ਮੁੱਦਾ ਕੁਛ ਨਾ ਕਿਸੇ ਸਿਰੇ ਚੜੂਗਾ। ਮੈਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਕਹਿਣਾ ਦੋਸਤੋ, ਤੁਸੀਂ ਕਮੈਂਟ ਕਰਕੇ ਦੱਸਿਓ। ਮੇਰੀ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਆ, ਮੁੱਖ ਮੰਤਰੀ ਸਾਹਿਬ ਨੂੰ, ਵੀ ਭਾਈ ਬਣ ਕੇ ਐਂ ਕਰ ਯਾਰ, ਤੂੰ ਤੂੰ ਸਿਰਫ ਇੰਨਾ ਕੁ ਲਾਗੂ ਕਰਦੇ ਵੀ ਤੁਸੀਂ ਖਾਣ ਜੋਗਰੇ ਬੂਟੇ ਜਿਹਨੇ ਬੰਦੇ ਖਾਂਦੇ ਨੇ ਇਹ ਚੀਜ਼ ਦੇ ਆਪਣੇ ਆਦੀ ਨੇ, ਉਹ ਆਪਣੇ ਖਾਣ ਜੋਗੇ ਬੂਟੇ ਘਰੇ ਬੀਜ ਲਓ। ਹੱਦ ਪੰਜਾਹ ਸੌ ਬੂਟਿਆਂ 'ਚ ਤੂੰ ਮਾਂ ਸਾਨੂੰ ਉਹ ਦੇ ਦੇ ਵੀ ਆ, ਉਹਦੇ ਵਿੱਚ ਪੁਲਿਸ ਕੇਸ ਨਾ ਹੋਵੇ ਕੋਈ, ਵੀ ਇੱਕ ਇਹਨੂੰ ਐਕਸਪੈਰੀਮੈਂਟ ਕਰਕੇ ਦੇਖ ਲਾ ਵੀ ਸੌ ਪੰਜਾਹ ਬੂਟੇ ਭਾਈ ਤੁਸੀਂ ਆਪਦੇ ਘਰੇ ਬੀਜ ਸਕਦੇ ਹੋ। ਦੋ ਸਾਲ ਲਈ ਐਕਸਪੈਰੀਮੈਂਟ ਨੂੰ ਤੁਸੀਂ ਆਗਿਆ ਦੇ ਦਿਓ। ਤੇ ਨਾ ਨਸ਼ੇ ਨੂੰ ਠੱਲ ਪਈ, ਨਾ ਚਿੱਟੇ ਨੂੰ ਠੱਲ ਪਈ, ਤਾਂ ਨੌ ਬਟਾ ਦੀ ਵੀਰ। ਭਗਵੰਤ ਮਾਨ ਵੀਰੇ, ਸਾਨੂੰ ਤੇਰੇ ਤੇ ਬਹੁਤ ਆਸਾਂ ਸੀਗੀਆਂ, ਸਾਨੂੰ ਇਹ ਸੀ ਤੂੰ ਸਾਡੇ ਪਿੰਡਾਂ 'ਚ ਉੱਠਿਆ ਵਿਆ, ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਗਿਆ ਵਿਆ, ਤੈਨੂੰ ਤਾਂ ਲੋਕਾਂ ਨੇ ਸਾਰੀਆਂ ਮਰਜ਼ਾਂ ਪਤਾ ਨੇ। ਪਰ ਮੇਰੇ ਵੀਰੇ ਹੁਣ ਤਾਂ ਤੇਰੀ ਸਰਕਾਰ ਦਾ ਉਹ ਹਾਲ ਹੋ ਜਾਂਦਾ ਵੀ ਉਹੀਓ ਰੋਗ ਨਾਲ ਮਰ ਗਈ ਮਰ ਗਈ ਬੱਕਰੀ, ਜਿਹੜਾ ਰੋਗ ਸੀਗਾ ਪਠੋਰੀ ਨੂੰ, ਠੀਕ ਆ ਨਾ, ਵੀ ਜਿਵੇਂ ਪਹਿਲਾਂ ਦੀਆਂ ਸਰਕਾਰਾਂ ਸੀਗੀਆਂ ਉਵੇਂ ਹੁਣ ਉਹੀ ਕੰਮ ਆ। ਸਾਨੂੰ ਵੀਰੇ ਤੇਰੇ ਤੇ ਫੁੱਲ ਆਸ ਸੀਗੀ ਵੀ ਤੂੰ ਕੁਛ ਨਾ ਕੁਛ ਕਰੇਗਾ, ਕਿਉਂਕਿ ਤੈਨੂੰ ਪਤਾ ਪਿੰਡਾਂ ਦੇ ਹਾਲਾਤ, ਵੀ ਪਿੰਡਾਂ ਦੇ ਵਿੱਚ ਭੁੱਕੀ ਦੇ ਦੋ ਚਮਚੇ ਲਾ ਕੇ ਪੁਰਾਣੇ ਬਜ਼ੁਰਗ ਕਿਵੇਂ ਕੰਮ ਕਰਦੇ ਸੀਗੇ, ਜਾਂ ਮੰਡੀ ਦੇ ਵਿੱਚ ਪੱਲੇਦਾਰ ਨੇ ਦੋ ਚਮਚੇ ਲਾ ਕੇ ਗਰਦ ਦੇ ਵਿੱਚ ਕਿਵੇਂ ਸਾਰੀ ਦਿਹਾੜੀ ਕੰਮ ਕਰਦੇ ਨੇ, ਜਾਂ ਤੂੜੀ ਦੇ ਕੰਮ ਕਰਨ ਵਾਲੇ ਕਿਵੇਂ ਦੋ ਕਾਰਡ ਲਾ ਕੇ ਸਾਰੀ ਦਿਹਾੜੀ ਬੁੱਕਦੇ ਫਿਰਦੇ ਨੇ। ਹੂੰ ਤੁਸੀਂ ਤਾਂ ਭਗਵੰਤ ਮਾਨ ਜੀ ਆਪਣੀ ਕਮੇਡੀ ਦੇ ਵਿੱਚ ਵੀ ਇਹਦਾ ਜ਼ਿਕਰ ਕਰਦੇ ਹੁੰਦੇ ਸੀਗੇ ਅੱਗੇ ਇੱਕ ਬੁੜੀ ਨੂੰ ਮੇਮ ਪੁੱਛਦੀ ਆ, ਤੁਸੀਂ ਤੁਹਾਡੀ ਕਮੇਡੀ ਆ ਇਹ, ਵੀ ਇੱਕ ਬੁੜੀ ਨੂੰ ਮੇਮ ਪੁੱਛਦੀ ਆ ਵੀ ਤੁਸੀਂ ਆਹ ਪੋਪੀ ਦੇ ਫੁੱਲ ਲੈ ਕੇ ਜਾਈ ਜਾਂਦੇ ਹੋ ਵੀ ਤੁਹਾਡੀ ਕਮਿਊਨਿਟੀ 'ਚ ਬਹੁਤ ਸਾਰੀਆਂ ਮੌਤਾਂ ਹੋ ਗਈਆਂ। ਆਪਣੀ ਮਾਈ ਕਹਿੰਦੀ ਵੀ ਕੀ ਭਾਈ ਤੂੰ ਕੀ ਕਹਿੰਦੀ ਆ? ਉਹ ਕਹਿੰਦੀ ਵੀ ਸਾਡੇ ਤਾਂ ਮੇਮ ਆਪਣੀ ਮਾਈ ਤੇ ਮਾਤਾ ਨੂੰ, ਪੰਜਾਬੀ ਦੀ ਮਾਤਾ ਨੂੰ ਕਹਿੰਦੀ ਕਹਿੰਦੀ ਵੀ ਸਾਡੇ ਤਾਂ ਜਿਹੜੀ ਇਹ ਆਪਣੇ ਬੂਟੇ ਨੇ ਭੰਗ ਆਪਣੇ ਤੁਹਾਡੇ ਪੋਪੀ ਨੇ, ਜਾਨੀ ਭੁੱਕੀ ਦੇ ਕਹਿਣ ਦਾ ਮਤਲਬ ਵੀ ਸਾਡੇ ਤਾਂ ਮਰਿਆਂ ਤੇ ਚੜਾਉਂਦੇ ਨੇ ਆਪਣੀ। ਤੁਸੀਂ ਆਪ ਹੀ ਕਮੇਟੀ ਕੀਤੀ ਆ, ਤੁਸੀਂ ਕਿਹਾ ਕਿ ਆਪਣੀ ਮਾਈ ਕਹਿੰਦੀ ਆ ਪੰਜਾਬੀ ਪੰਜਾਬਣ ਜਿਹੜੀ ਮਾਤਾ ਸੀ, ਉਹ ਕਹਿੰਦੀ ਆ ਭਾਈ ਤੈਨੂੰ ਕੀ ਦੱਸੀਏ, ਇਹ ਤਾਂ ਸਾਡੇ ਮਰਿਆਂ 'ਚ ਜਾਨ ਪਾਉਂਦੇ ਨੇ। ਇਹ ਤੁਹਾਡੀ ਆਪਦੀ ਕਮੇਟੀ ਸੀਗੀ। ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਮੇਰੇ ਵੱਡੇ ਵੀਰੇ, ਤੂੰ ਇਹਨੂੰ ਲਾਗੂ ਕਰਕੇ ਦੇਖ ਲੈ, ਨਾ ਲੋਕਾਂ ਦੇ ਕੋਲੈਸਟਰੋਲ ਕੰਟਰੋਲ ਆ ਗਏ, ਠੀਕ ਆ ਨਾ, ਨਾ ਬੀ ਪੀ ਸੈੱਟ ਆ ਗਏ, ਦਵਾਈਆਂ ਦੀ ਖਪਤ ਅੱਧ ਰਹਿ ਜੂਗੀ, ਤੰਦਰੁਸਤੀ ਹੈ ਤੰਦਰੁਸਤੀ ਰਹੂਗੀ ਸਾਰੇ ਪੰਜਾਬ ਦੇ ਵਿੱਚ। ਮੇਰਾ ਭਾਈ ਬਣ ਕੇ ਭਗਵੰਤ ਮਾਨ ਮੇਰੇ ਵੀਰੇ, ਜਿਹੜੀ ਆ ਜੀਭ ਵਾਲੀ ਗੋਲੀ ਆ ਇਹ ਯਾਰ ਕਾਹਤੇ ਦੇ ਕੇ ਨੁਕਸਾਨ ਕਰੀ ਜਾਂਦੇ ਹੋ ਯਾਰ ਤੁਸੀਂ। ਹੁਣ ਸੱਠ ਸਾਲ ਦੀ ਉਮਰ ਆ ਕਹਿੰਦੇ ਐਵਰੇਜ, ਇਹ ਤਾਂ ਚਾਲੀ ਦੀ ਵੀ ਨਹੀਂ ਰਹਿਣ ਦੇਣੀ ਇਹਨੇ। ਲੀਵਰ ਡੈਮੇਜ ਪਿਆ, ਮਿਹਦਾ ਡੈਮੇਜ, ਇਹਦੇ ਨਾਲ ਯਾਰ ਛੱਡਦੀ ਨਹੀਂ ਕੁਛ। ਉਹ ਉਹ ਤਾਂ ਚਿੱਟੇ ਦੀ ਵੀ ਮਾਂ, ਉਹਨੂੰ ਨੱਕ ਨਾਲ ਸੁੰਘਦੇ ਨੇ ਲੋਕ, ਉਹਦੇ ਟੀਕੇ ਲਾਉਂਦੇ ਨੇ ਜੇਲ੍ਹ ਦੇ ਵਿੱਚ, ਉਹਨੂੰ ਨੱਕ ਨਾਲ ਸੁੰਘਦੇ ਨੇ ਯਾਰ। ਐਡਾ ਵੱਡਾ ਡਰੱਗ ਆ ਹੋਵੇ, ਉੱਪਰੋਂ ਨੋਰਫਿਨ ਦੀ ਜਿਹੜੀ ਗੋਲੀ ਆ ਤੁਹਾਡੀ, ਉਹਨੂੰ ਅਡਨੌਕ ਦੀ ਜਿਹਨੂੰ ਕਹਿੰਦੇ ਹੋ, ਉਹ ਤਾਂ ਚਲੋ ਛੱਡੋ ਯਾਰ ਇਹ ਗੱਲਾਂ ਨੂੰ, ਕਿੰਨੇ ਕੁ ਤਰਕ ਦੇਈ ਜਾਈਏ। ਬਸ ਮੇਰੇ ਵੀਰੇ ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਮੇਰੇ ਭਾਈ ਬਣ ਕੇ ਵੀ ਜੇ ਸਰਕਾਰ ਦੋ ਸਾਲ ਜਾਂ ਤਿੰਨ ਸਾਲ ਲਈ ਇੱਕ ਐਕਸਪੈਰੀਮੈਂਟ ਕਰੇ ਵੀ ਭਾਈ ਖਾਣ ਵਾਲੇ ਬੰਦੇ ਆਪੋ ਆਪਣੇ ਘਰੇ ਦਸ ਦਸ ਵੀ ਸੌਰੀ ਪੰਜਾਹ ਪੰਜਾਹ ਸੌ ਸੌ ਬੂਟੇ ਬੀਜ ਲਓ, ਵੀ ਉਹਦੇ ਵਿੱਚ ਕੋਈ ਕਾਨੂੰਨ ਦਾ ਉਲੰਘਣਾ ਨਹੀਂ ਹੋਊਗੀ, ਜੇ ਬੀਜ ਲਓ ਤੁਸੀਂ ਦੇਖਿਓ ਕਿੰਨਾ ਫਰਕ ਪੈਂਦਾ। ਤੁਸੀਂ ਆਹ ਕਰੋ ਲਾਗੂ, ਅਸੀਂ ਇਹ ਖਾ ਕੇ ਐਨ ਮਿਲੂਗੀ, ਅਸੀਂ ਚਿੱਟੇ ਵਾਲਿਆਂ ਦੇ ਨਾਂ ਜੁੱਤੀ ਫੇਰੀਏ, ਠੱਲ ਪਾ ਦਿਆਂਗੇ ਚਿੱਟੇ ਨਾਲ ਗੰਦੇ ਨਸ਼ਿਆਂ ਨੂੰ। ਭਗਵੰਤ ਮਾਨ ਜੀ ਸੋਚੋ ਸੋਚੋ, ਪਚਾਸੀ ਤੱਕ ਵੀ ਤਾਂ ਪੋਸਤ ਨੂੰ ਹੈ ਹੀ ਨਹੀਂ ਸੀ ਐਨ ਡੀ ਪੀ ਐਸ ਐਕਟ ਦੇ ਵਿੱਚ, ਜਦ ਵੀ ਪੰਜਾਬ ਦੇ ਵਿੱਚ ਇਹ ਤੋਂ ਵਧੀਆ ਕੰਮ ਹੁੰਦਾ ਸੀਗਾ, ਐ ਮੱਝਾਂ ਦੀ ਐ ਲੋਕ ਥੱਲੇ ਗੋਹਾ ਵੀ ਨਹੀਂ ਸੀ ਲੱਗਣ ਦਿੰਦੇ, ਖਾ ਕੇ ਦੋ ਚਮਚੇ, ਮੈਂ ਕਹਿੰਦਾ ਕਿਸੇ ਮੱਝ ਨੂੰ ਗੋਹਾ ਨਹੀਂ ਸੀ ਲੱਗਦਾ, ਅਗਲਾ ਜਦੇ ਹਟਾਉਂਦਾ ਸੀ, ਇੰਨਾ ਕੰਮ ਕਰਦੇ ਸੀਗੇ। ਤੁਹਾਨੂੰ ਤਾਂ ਪਤਾ ਵੀਰੇ, ਤੇ ਭਗਵੰਤ ਮਾਨ ਜੀ ਤੁਹਾਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਵੀਰ, ਤੁਸੀਂ ਤਾਂ ਇੱਥੋਂ ਗਏ ਹੋ ਸਾਡੇ ਚੋਂ। ਪਚਾਸੀ ਦੇ ਵਿੱਚ ਰਾਜੀਵ ਗਾਂਧੀ ਨੇ ਤੋਹਫਾ ਦਿੱਤਾ ਆਪਾਂ ਨੂੰ, ਉਹਨੇ ਪਚਾਸੀ ਦੇ ਵਿੱਚ ਆ ਕੇ ਇੱਕ ਆਪਦੀ ਮਾਤਾ ਦਾ ਬਦਲਾ ਲੈਣ ਦੀ ਸਫੈਦਾ ਦਿੱਤਾ ਆਪਾਂ ਨੂੰ ਵੀ ਪਾਣੀ ਪੰਜਾਬ ਦਾ ਖਤਮ ਕਰੀਏ। ਇੱਕ ਆ ਪੋਸਤ ਬੰਦ ਕਰਕੇ ਆਹ ਮੈਡੀਕਲ ਨਸ਼ੇ ਦੇ ਤੇ, ਮੈਡੀਕਲ ਨਸ਼ੇ ਬੰਦ ਕਰਕੇ ਉਹ ਤੋਂ ਬਾਅਦ 'ਚ ਚਿੱਟਾ ਤੇ ਸਮੈਕ ਆ ਗਏ, ਕਿਉਂਕਿ ਮੈਡੀਕਲ ਨਸ਼ੇ ਥੋੜ੍ਹੇ ਸਸਤੇ ਹੁੰਦੇ ਸੀ। ਉਹਨਾਂ ਨੇ ਇਹ ਸਾਜ਼ਿਸ਼ ਸੋਚੀ ਵੀ ਸਿਹਤ ਪੱਖੋਂ ਤਾਂ ਆਪਾਂ ਪੰਜਾਬ ਦੀ ਜਵਾਨੀ ਲੈ ਹੀ ਰਹੇ ਹਾਂ, ਕਿਉਂ ਨਾ ਇਹਨਾਂ ਨੂੰ ਆਰਥਿਕ ਪੱਖੋਂ ਵੀ ਕਮਜ਼ੋਰ ਕੀਤਾ ਜਾਵੇ, ਫਿਰ ਆ ਮਹਿੰਗੇ ਦੇ ਤੇ ਇਹ ਤੋਹਫੇ ਦਿੱਤੇ ਨੇ ਆਪਾਂ ਨੂੰ ਸਾਜ਼ਿਸ਼ ਦੇ ਨਾਲ। ਸੋ ਮੈਂ ਤਾਂ ਭਗਵੰਤ ਮਾਨ ਵੀਰੇ ਤੇਰੇ ਮੂਹਰੇ ਹੱਥ ਜੋੜ ਸਕਦਾ, ਤੂੰ ਮੇਰਾ ਵੀਰਾ ਬਣ ਕੇ ਇਹਦਾ ਕੋਈ ਹੱਲ ਕੱਢ। ਤੇ ਦੋਸਤੋ ਜਿਹੜਾ ਮੈਂ ਭਗਵੰਤ ਮਾਨ ਜੀ ਨੂੰ ਆਈਡੀਆ ਦੇ ਰਿਹਾ ਵੀ ਜੇ ਸੌ ਸੌ ਬੂਟੇ ਲਾਉਣ ਦੀ ਆਗਿਆ ਦੇਣ ਤੇ ਉਦੋਂ ਬਾਅਦ ਰਿਜ਼ਲਟ ਕੱਢਣ, ਕੀ ਮੇਰਾ ਇਹ ਐਕਸਪੈਰੀਮੈਂਟ ਜਿਹੜਾ ਮੈਂ ਕਹਿ ਰਿਹਾ ਕਰਨ ਨੂੰ ਸਹੀ ਆ ਕਿ ਗਲਤ ਆ ਦੋਸਤੋ?
ਅੱਧੀਆਂ ਨਹੀਂ ਮੁੱਖ ਮੰਤਰੀ ਸਾਹਿਬ, ਅੱਸੀ ਪਰਸੈਂਟ ਬਿਮਾਰੀਆਂ ਦੇ ਹੱਲ ਹੋ ਜਾਣਗੇ। ਮੈਡੀਕਲ ਦਵਾਈਆਂ ਵਾਲੀਆਂ ਕੰਪਨੀਆਂ ਕਦ ਚਾਹੁੰਦੀਆਂ ਨੇ ਵੀ ਲੋਕਾਂ ਦੀਆਂ ਬਿਮਾਰੀਆਂ ਠੀਕ ਹੋਣ? ਉਹ ਨਹੀਂ ਚਾਹੁੰਦੇ, ਤਾਂ ਹੀ ਤਾਂ ਉਹ ਲਾਗੂ ਕਰਕੇ ਖੁਸ਼ ਨਹੀਂ ਇੱਥੇ ਫੀਮ ਭੁੱਕੀ ਨੂੰ। ਨੈਚੁਰਲ ਚੀਜ਼ ਹੈ ਇਹ, ਮੇਵਾ, ਜਿਵੇਂ ਮਗਜ, ਬਦਾਮ, ਦਾਖਾਂ, ਆਪਣੇ ਕਾਜੂ ਮੇਵਾ, ਉਵੇਂ ਇਹ ਵੀ ਮੇਵਾ ਇੱਕ। ਸੋ ਚਲੋ ਵੱਧ ਨਹੀਂ ਯਾਰ ਮੈਂ ਬੋਲਦਾ। ਮੇਰੇ ਵੀਰ ਜੀ ਭਗਵੰਤ ਮਾਨ ਜੀ, ਵੱਡੇ ਵੀਰ ਜੀ, ਬੇਨਤੀ ਆ, ਸੋਚੋ ਕਮ ਸੇ ਕਮ ਆ ਬੂਟੇ ਸੌ ਸੌ ਲਾਉਣ ਦੀ ਹਾਲੇ ਇੱਕ ਤਜਰਬਾ ਹੀ ਕਰਕੇ ਦੇਖ ਲਓ। ਸੋ ਦੋਸਤੋ, ਦੋ ਵੀਡੀਓ ਖਤਮ ਕਰਨ ਦੀ ਆਗਿਆ, ਲੰਬੀ ਲੰਬੀ ਹੋਈ ਜਾਂਦੀ ਹੈ ਵੀਡੀਓ, ਗੱਲ ਆਪਾਂ ਉਹੀ ਕਹੀ ਜਾਂਦੇ ਹਾਂ ਬਾਰ-ਬਾਰ। ਉਹ ਵੀ ਤਾਂ ਕਹਿ ਰਿਹਾ ਆਪਣਾ ਵੱਡਾ ਵੀਰਾ, ਉਹਨੂੰ ਬੇਨਤੀ ਕਰ ਰਿਹਾ ਆਪਣੇ ਮੁੱਖ ਮੰਤਰੀ ਨੂੰ। ਤੇ ਕਮੈਂਟ ਕਰਕੇ ਦੱਸਿਓ ਦੋਸਤੋ, ਕੀ ਇਹ ਮੇਰਾ ਸੁਝਾਅ ਸਹੀ ਆ ਸੌ ਸੌ ਬੂਟੇ ਲਾਉਣ ਦਾ, ਤੇ ਉਹਦਾ ਰਿਜ਼ਲਟ ਪਤਾ ਲੱਗ ਜੂ। ਤੇ ਹੁਣ ਦੋ ਵੀਡੀਓ ਖਤਮ ਕਰਨ ਦੀ ਆਗਿਆ। ਧੰਨਵਾਦ ਤੁਹਾਡਾ ਸਾਡੇ ਪੇਜ ਕੇਵਲ ਸੱਚ ਨਾਲ ਜੁੜਨ ਲਈ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।